ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸਟੂਡੈਂਟਾਂ ਕੋ ਐਫੀਡੇਵਿਟ ਲੈਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਤੁਸੀਂ ਜੁੜੇ ਹੋ kalanaurpostnews ਨਾਲ। ਇਸ ਟਾਈਮ ਖੜੇ ਹਾਂ ਕਲਾਨੌਰ ਦੇ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਅੱਗੇ, ਜਿੱਥੇ ਕਾਪੀਆਂ ਸਾੜੀਆਂ ਗਈਆਂ ਨੇ। ਕੀ ਚਾਲ ਆਪਣਾ ਚੱਕਰ ਸਾੜੀਆਂ ਗਈਆਂ ਨੇ ਤੇ ਕੀ ਨਾਅਰੇਬਾਜ਼ੀ ਕੀਤੀ ਹੈ, ਗੱਲਬਾਤ ਕਰ ਰਹੇ। ਬਾਈ, ਕੀ ਨਾਮ ਹੈ?
ਅ, ਮੈਂ ਹਰਜਿੰਦਰ ਸਿੰਘ ਵਡਾਲਾ ਬਾਂਗਰ, D T F ਦਾ ਜ਼ਿਲ੍ਹਾ ਪ੍ਰਧਾਨ ਤੇ ਸੂਬਾ ਸੂਬਾ ਮੀਤ ਪ੍ਰਧਾਨ ਪੰਜਾਬ। ਅੱਜ ਜਿਹੜੀਆਂ ਇਹ ਕਾਪੀਆਂ ਸਾੜੀਆਂ ਗਈਆਂ ਨੇ, ਉਹ ਨੋਟੀਫਿਕੇਸ਼ਨ ਦੀਆਂ ਕਾਪੀਆਂ ਨੇ, ਜਿਹਦੇ ਵਿੱਚ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਯੂਨੀ- ਯੂਨੀਵਰਸਿਟੀ ਦਾ ਸੈਨੇਟ ਤੇ ਸਿੰਡੀਕੇਟ ਆ, ਉਹਦੇ ਜਿਹੜੀਆਂ ਹੀ ਇਕਾਨਵੇਂ ਮੈਂਬਰੀ ਤੋਂ ਇਕੱਤੀ ਮੈਂਬਰੀ ਕਰ ਦਿੱਤਾ ਗਿਆ। ਉਸ ਨੋਟੀਫਿਕੇਸ਼ਨ ਦੀ ਅਸੀਂ ਕਾਪੀਆਂ ਸਾੜੀਆਂ ਨੇ, ਕਿਉਂਕਿ ਇੱਕ ਸਿੱਧਾ ਸਿੱਧਾ ਜਿਹੜਾ ਕੇਂਦਰ ਸਰਕਾਰ ਦਾ ਪੰਜਾਬ ਦੇ ਉੱਤੇ ਦਖਲਅੰਦਾਜ਼ੀ ਆ, ਪੰਜਾਬ ਦੀ ਸਿੱਖਿਆ ਤੇ ਦਖਲਅੰਦਾਜ਼ੀ ਆ, ਕਿਉਂਕਿ ਸਿੱਖਿਆ ਜਿਹੜਾ ਇੱਕ ਸਟੇਟ ਦਾ ਵਿਸ਼ਾ ਵਾ ਤੇ ਸਮਵਰਤੀ ਸੂਚੀ ਦੇ ਵਿੱਚ ਆ। ਇਸ ਕਰਕੇ ਇਹ ਪੰਜਾਬ ਇਹ ਜਿਹੜੀਆਂ ਸਟੇਟਾਂ ਦੇ ਅਧਿਕਾਰ ਨੇ, ਜਿਹੜੇ ਕੇਂਦਰ ਸਰਕਾਰ ਹੈ ਉਹ ਡਾਇਰੈਕਟ ਜਿਹੜੀ ਆ ਕਿ ਜਿਹੜੀਆਂ ਸਿੱਖਿਆ ਦੇ ਅਧਿਕਾਰ ਦੇ ਉੱਤੇ, ਜਿਹੜੀਆਂ ਸਟੇਟ ਦੇ ਅਧਿਕਾਰ ਆ, ਉਹਨਾਂ ਤੇ ਜਿਹੜਾ ਹਮਲਾ ਕਰਨ ਜਾ ਰਹੀ ਆ। ਸੋ ਇਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਜਿਹੜਾ ਵਾ, ਕਿਉਂਕਿ ਉਹਦੇ ਵਿੱਚ ਜਿਹੜੀ ਆ ਮਿੰਨੀ ਸ- ਅਹ ਸ- ਜਿਹੜਾ ਸਿੰਡੀਕੇਟ ਆ, ਸਾਈਨੇਟ ਆ, ਇਹ ਜਿਹੜਾ ਸਿੰਡੀਕੇਟ ਆ, ਉਹਦੇ ਵਿੱਚ ਜਿਹੜੇ ਸੈਨੇਟ ਮੈਂਬਰ ਹੈਗੇ ਨੇ, ਉਹ ਇੱਕ ਕਿਸਮ ਦੀ ਉਹਨਾਂ ਦੀ ਇੱਕ ਉਹ ਬਾਡੀ ਹੁੰਦੀ ਆ, ਚੁਣੀ ਹੋਈ ਬਾਡੀ ਹੁੰਦੀ ਆ, ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਵੋਟਾਂ ਰਾਹੀਂ ਚੁਣ ਕੇ ਉਹ ਯੂਨੀਵਰਸਿਟੀ ਦਾ ਜਿਹੜਾ ਵਾ ਸੈਨੇਟ ਜਿਹੜੇ ਉਹ ਬਣਦੇ ਨੇ ਤੇ ਉਹ ਯੂਨੀਵਰਸਿਟੀ ਨੂੰ ਚਲਾਉਂਦੇ ਨੇ। ਪਰ ਹੁਣ ਕੀ ਆ, ਕੇਂਦਰ ਸਰਕਾਰ ਨਹੀਂ ਚਾਹੁੰਦੀ, ਉਹ ਕੀ ਚਾਹੁੰਦੀ ਆ ਕਿ ਇਹਦਾ ਜਿਹੜੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਲੈ ਕੇ ਉਹਨੂੰ ਆਪਣੇ ਤਰੀਕੇ ਦੇ ਨਾਲ ਯੂਨੀਵਰਸਿਟੀ ਤੇ ਕਬਜ਼ਾ ਕੀਤਾ ਜਾਵੇ। ਸੋ ਇਸ ਕਰਕੇ ਅਸੀਂ ਇਹਦਾ ਜਿਹੜਾ ਡਟਵਾਂ ਵਿਰੋਧ ਕਰ ਰਹੇ ਹਾਂ, ਕਿਉਂਕਿ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਉੱਥੇ ਲਗਾਤਾਰ ਸੰਘਰਸ਼ ਦੇ ਵਿੱਚ ਨੇ। ਅਸੀਂ ਉਹਨਾਂ ਦੇ ਸੰਘਰਸ਼ ਦੇ ਸਮਰਥਨ ਵਿੱਚ ਜਿਹੜੀਆਂ ਅੱਜ ਇਹ ਕਾਪੀਆਂ ਸਾੜੀਆਂ ਨੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਹੋਰ ਵੀ ਕੋਈ ਤਿੱਖਾ ਸੰਘਰਸ਼ ਕਰਨਾ ਪਿਆ, ਜਿਸ ਤਰ੍ਹਾਂ ਵੀ ਜਥੇਬੰਦੀਆਂ ਸਾਡੀ ਡਿਊਟੀ ਲਾਉਣਗੀਆਂ, ਅਸੀਂ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਕਿਉਂਕਿ ਇਹ ਸਾਡੇ ਪੰਜਾਬ ਦੀ ਸਿੱਖਿਆ ਦਾ ਮਸਲਾ ਵਾ, ਇਹ ਸਾਡੇ ਸਟੇਟਾਂ ਦੇ ਅਧਿਕਾਰਾਂ ਦਾ ਮਸਲਾ ਵਾ। ਜੇ ਅਸੀਂ ਸਟੇਟਾਂ ਦੇ ਅਧਿਕਾਰ ਦੇ ਉੱਤੇ ਖੜੇ ਨਹੀਂ ਹੁੰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਸਿੱਖਿਆ ਵਾ ਉਹਦਾ ਜਿਹੜਾ ਕੇਂਦਰੀਕਰਨ ਹੋ ਜਾਏਗਾ। ਕੇਂਦਰੀ, ਕਿਉਂਕਿ ਜਿਹੜਾ ਇਹ ਸਿੱਖਿਆ ਜੇ ਕੇਂਦਰੀਕਰਨ ਹੁੰਦੀ ਆ, ਉਹਦੇ ਵਿੱਚ ਜਿਹੜੀ ਸਾਡੀ ਕਲਚਰ ਆ, ਸਾਡਾ ਪੰਜਾਬ ਦਾ ਕਲਚਰ ਜਾਂ ਹੋਰ ਸਟੇਟਾਂ ਦਾ ਕਲਚਰ ਆ, ਉਹਦੇ ਉੱਤੇ ਵੀ ਇਹ ਹਮਲਾ ਵਾ। ਇਸ ਕਰਕੇ ਅਸੀਂ ਇਹਦਾ ਡਟਵਾਂ ਵਿਰੋਧ ਕਰ ਰਹੇ ਹਾਂ।
ਜਿਹੜੀ ਉੱਥੇ ਹੜਤਾਲ ਕੀਤੀ ਗਈ, ਭੁੱਖ ਹੜਤਾਲ ਕੀਤੀ, ਬਾਅਦ ਤੋੜ ਦਿੱਤੀ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਹਾਂ, ਭੁ- ਭੁੱਖ ਹੜਤਾਲ ਤੋੜੀ ਨਹੀਂ ਗਈ। ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਇਹ ਵਾਪਸ ਲੈ ਲਿਆ ਕਿਸੇ ਜਿਹੜਾ ਵਾ ਸੈਨੇਟ ਭੰਗ ਕਰਨ ਦਾ ਮਸਲਾ, ਪਰ ਬਾਅਦ ਵਿੱਚ ਉਸੇ ਦਿਨ ਹੀ ਇੱਕ ਹੋਰ ਲੈਟਰ ਆ ਜਾਂਦਾ ਕਿ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਇਹਨੂੰ ਡਿਲੇ ਕੀਤਾ ਵਾ, ਇਹਨੂੰ ਲਾਗੂ ਕਰਨ ਦੀ ਤਰੀਕ ਬਾਅਦ ਚ ਦੱਸੀ ਜਾਏਗੀ, ਬਾਕੀ ਇਹਨੂੰ ਰੱਦ ਨਹੀਂ ਕੀਤਾ ਅਜੇ ਕੇਂਦਰ ਸਰਕਾਰ ਨੇ। ਇਸ ਕਰਕੇ ਉਹ ਲਗਾਤਾਰ ਸੰਘਰਸ਼ ਚੱਲ ਰਿਹਾ ਵਾ। ਕੋਈ ਵੀ ਅਜੇ ਉੱਥੇ ਹੜਤਾਲ ਰੱਦ ਨਹੀਂ ਹੋਈ, ਲਗਾਤਾਰ ਚੱਲ ਰਹੀ ਆ।
ਜਿਹੜਾ ਸਰ ਮਤਲਬ ਤੁਸੀਂ ਯੂਨੀਵਰਸਿਟੀ ਤੇ ਬੋਲਣ ਲੱਗ ਪਏ ਹੋ, ਜਿਹੜੇ ਇਹ ਸਕੂਲ ਨੇ, ਪਹਿਲਾਂ ਪੰਜਾਬ ਸਕੂਲ ਸਿੱਖਿਆ ਬੋਰਡ ਸੀ, ਇਹਨੂੰ ਪੀਐਮ ਸ਼੍ਰੀ ਕਰ ਦਿੱਤਾ, ਇਹ ਤੇ ਕੋਈ ਨਹੀਂ ਬੋਲੇ ਕੋਈ?
ਇਹਦੇ ਉੱਤੇ ਵੀ ਇਹ- ਕਿਉਂਕਿ ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਪਹਿਲਾਂ ਵੀ ਇਹਦੇ ਤੇ ਲਗਾਤਾਰ ਬੋਲਦੀ ਰਹੀ ਆ। ਜਦੋਂ ਕਿ ਪੀਐਮ ਸਕੂਲ ਸ੍ਰੀ ਸਕੂਲ ਬਣੇ ਆ, ਉਦੋਂ ਵੀ ਅਸੀਂ ਇਹਦਾ ਵਿਰੋਧ ਕੀਤਾ ਸੀ, ਕਿਉਂਕਿ ਇਸ ਇਹ ਵੀ ਸਕੂਲ ਜਿਹੜੇ ਆ ਸਿੱਧਾ ਜਿਹੜੇ ਕੇਂਦਰ ਦੇ ਅਧੀਨ ਆ ਗਏ ਨੇ। ਇਸ ਕਰਕੇ ਅਸੀਂ ਉਦੋਂ ਵੀ ਇਹਦਾ ਵਿਰੋਧ ਕਰ ਰਹੇ ਹਾਂ। ਲਗਾਤਾਰ ਅਸੀਂ ਨਿਊ ਐਜੂਕੇਸ਼ਨ ਪਾਲਿਸੀ ਦਾ ਵੀ ਵਿਰੋਧ ਕਰ ਰਹੇ ਹਾਂ। ਇਹ ਸਾਰੇ ਮਸਲੇ ਦੇ ਇਕੱਲਾ ਅੱਜ ਜੇ ਹਾਈਲਾਈਟ ਹੋਇਆ ਯੂਨੀਵਰਸਿਟੀ ਦਾ, ਕਿਉਂਕਿ ਡੈਮੋਕ੍ਰੇਟਿਕ ਟੀਚਰ ਫਰੰਟ ਬੜਾ ਲੰਬੇ ਸਮੇਂ ਤੋਂ ਲੜ ਰਿਹਾ ਵਾ, ਇਸ ਵਾਸਤੇ ਵੀ ਅਸੀਂ ਪੂਰੀ ਲੜਾਈ ਦੇ ਰਹੇ ਹਾਂ ਤੇ ਦਿੱਤੀ ਵੀ ਹੈ।
ਸੋ ਇਹ ਸਨ ਇਹ ਸਨ ਫਰੰਟ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਯੂਨੀਵਰਸਿਟੀ ਜੋ ਹੈ ਉਹਦੇ ਖਿਲਾਫ ਜਿਹੜੇ ਤਾਂ ਸਾੜੇ ਗਏ ਨੇ, ਕਾਪੀਆਂ ਸਾੜੀਆਂ ਗਈਆਂ ਨੇ ਤੇ ਅੱਗੇ ਤੋਂ ਵੀ ਪ੍ਰਦਰਸ਼ਨ ਜਾਰੀ ਰਹੇਗਾ। ਬਣੇ ਰਹੋ KALANAUR ਪੋਸਟ ਨਿਊਜ਼ ਨਾਲ। ਧੰਨਵਾਦ।